ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana Dairy Farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ 62848 62029, 62848 62029। ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਬਾਈ ਤਰਨਜੋਤ ਹੋਣਾ ਕੋਲ। ਜੇਕਰ ਬਾਈ ਦੇ ਐਡਰੈਸ ਦੀ ਗੱਲ ਕਰੀਏ, ਬਾਈ ਦਾ ਪਿੰਡ ਹੈਗਾ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਾਈ ਨੂੰ ਪੈਂਦਾ ਬਰਨਾਲਾ। ਬਾਈ ਦਾ ਮੋਬਾਈਲ ਨੰਬਰ ਹੈ 77194 79567, 77194 79567। ਅੱਜ ਦੀ ਵੀਡੀਓ 'ਚ ਆਪਾਂ ਇੱਕ ਮੱਝ ਦਿਖਾਵਾਂਗੇ। ਜੇਕਰ ਮੱਝ ਦੀ ਡਿਟੇਲ ਬਾਰੇ ਗੱਲ ਕਰੀਏ, ਇਹ ਮੱਝ ਮੁਰਰਾ ਬਰੀਡ 'ਚ ਪੈਂਦੀ ਹੈ। ਤੀਜੇ ਸੂਏ ਸੂਣ ਲਈ ਇਹ ਬਸ ਤਿਆਰ ਹੀ ਹੈ। ਵੱਧ ਤੋਂ ਵੱਧ ਮੱਝ ਇੱਕ ਦੋ ਦਿਨ ਕੱਢੂਗੀ। ਬਾਕੀ ਤੁਸੀਂ ਮੱਝ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਥਣ ਥੁਣ ਬੜਾ ਚੰਗਾ ਲੱਗਾ ਮੱਝ ਨੂੰ ਤੇ ਕੱਦ ਵਜਨ ਵੀ ਪੂਰਾ ਹੈ ਮੱਝ ਦਾ। ਇੱਕ ਵਾਰ ਤੁਸੀਂ ਥਣ ਥੁਣ ਚੈੱਕ ਕਰੋ ਦੁਬਾਰਾ ਤੋਂ। ਥਣ ਬੜਾ ਚੰਗਾ ਲੱਗਾ ਮੱਝ ਦੇ, ਸਿੰਗ ਸੁੰਗ ਵੀ ਬੜਾ ਚੰਗਾ ਹੈਗਾ। ਕੁਆਲਿਟੀ ਮੱਝ ਦੀ ਬੜੀ ਚੰਗੀ ਹੈ। ਜੇਕਰ ਆਪਾਂ ਮੱਝ ਦੇ ਦੁੱਧ ਦੀ ਗੱਲ ਕਰੀਏ, ਬਾਈ ਕਹਿੰਦਾ ਪਿਛਲੇ ਸੂਏ ਇਸ ਨੇ 14-15 ਕਿਲੋ ਦੁੱਧ ਦਿੱਤਾ। ਐਤਕੀ ਬਾਈ ਨੂੰ ਉਮੀਦ ਹੈ 18 ਪਲੱਸ ਦੁੱਧ ਕਰੂਗੀ। ਤੁਸੀਂ ਇੱਕ ਵਾਰ ਮੱਝ ਦੀ ਕੁਆਲਿਟੀ ਦੇਖੋ, ਇੰਨਾ ਕੁ ਦੁੱਧ ਤੇ ਇਹਨੇ ਉੱਦਾਂ ਦੇ ਹੀ ਦੇਣਾ ਹੈਗਾ। ਬਾਕੀ ਜੇਕਰ ਮੁੱਲ ਦੀ ਗੱਲ ਕਰੀਏ, ਬਾਈ ਨੇ ਇਸ ਦਾ ਮੁੱਲ ਫੋਨ ਤੇ ਹੀ ਕਰਨਾ ਤੇ ਬਾਈ ਕਹਿੰਦਾ ਮੁੱਲ ਜਾਇਜ਼ ਹੋਊਗਾ। ਜਿਸ ਕਿਸੇ ਨੂੰ ਵੀ ਮੱਝ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।